ਮਾਨਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ, ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਤੇ ਹੋਰ ਗੈਰ ਸਮਾਜਿਕ ਵਿਅਕਤੀਆਂ ਦੇ ਖਿਲਾਫ ਜਿਹੜੀ ਮੁਹਿੰਮ ਜਿਹੜੀ ਆ ਉਹ ਵਿੱਢੀ ਗਈ ਆ, ਜਿਸ ਦੇ ਤਹਿਤ ਕੱਲ ਥਾਣਾ ਲੋਪੋਕੇ ਨੂੰ ਜਿਹੜੀ ਆ ਉਹ ਕਾਫੀ ਸਫਲਤਾ ਮਿਲੀ ਆ, ਜਿਹਦੇ ਦੌਰਾਨ ਸੀਆਈਏ ਸਟਾਫ ਤੋਂ ਸਬ ਇੰਸਪੈਕਟਰ ਗੋਪਾਲ ਸਿੰਘ ਨੇ ਇੱਕ ਦੋਸ਼ੀ ਪ੍ਰਦੀਪ ਸਿੰਘ, ਇਹ ਕਿਆਮਪੁਰ ਦਾ ਵਾ, ਥਾਣੇ ਝੰਡੇਰ ਦਾ ਰਹਿਣ ਵਾਲਾ, ਉਹਨੂੰ ਕਾਬੂ ਕਰਕੇ ਉਹਦੇ ਕਬਜ਼ੇ ਚੋਂ 1 ਕਿੱਲੋ 335 ਗ੍ਰਾਮ ਜਿਹੜੀ ਹੈਰੋਇਨ ਆ ਉਹ ਰਿਕਵਰ ਕੀਤੀ ਆ, ਸਮੇਤ ਉਹਦੇ ਸਵਿਫਟ ਗੱਡੀ ਦੇ। ਇਸੇ ਤਹਿਤ ਐਸਐਚਓ ਲੋਪੋਕੇ ਇੰਸਪੈਕਟਰ ਹਿਮਾਂਸ਼ੂ ਭਗਤ ਜੀ ਤੇ ਉਹਨਾਂ ਦੇ ਨਾਲ ਚੌਂਕੀ ਇੰਚਾਰਜ ਗੁਰਇਕਬਾਲ ਸਿੰਘ ਕੱਕੜ, ਉਹਨਾਂ ਦੀ ਟੀਮ ਵੱਲੋਂ ਇੱਕ ਸੁਖਚੈਨ ਸਿੰਘ ਉਰਫ ਚਾਨਣ ਤੇ ਅੰਗਰੇਜ਼ ਸਿੰਘ, ਅਰਜਨ ਸਿੰਘ ਏਲੀਅਸ ਪਾਂਡੇ, ਇਹ ਦੋਨੋਂ ਬੱਚੀਵਿੰਡ ਦੇ ਰਹਿਣ ਵਾਲੇ ਆ। ਇਹਨਾਂ ਕੋਲ ਤਿੰਨ ਪਿਸਟਲ ਜਿਹੜੇ ਆ ਉਹ ਰਿਕਵਰ ਕੀਤੇ ਆ। ਇੱਕ ਗਲੌਕ ਆ 9 mm ਦਾ, 30 ਬੋਰ ਦਾ ਪਿਸਟਲ ਆ ਤੇ ਇੱਕ ਜਗਾਨਾ। ਇਹਨਾਂ ਨੂੰ ਕਾਬੂ ਕਰਕੇ ਜਿਹੜਾ ਥਾਣੇ ਲੋਪੋਕੇ ਮੁਕੱਦਮਾ ਦਰਜ ਕੀਤਾ ਆ। ਅੱਜ ਪੇਸ਼ ਕਰਕੇ ਇਹਨਾਂ ਦੋਸ਼ੀਆਂ ਦਾ ਜਿਹੜਾ ਵਾ ਉਹ ਰਿਮਾਂਡ ਲਿਆਂਦਾ ਤੇ ਬਰੀਕੀ ਦੇ ਨਾਲ ਜਿਹੜਾ ਹੈਗਾ ਵਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਦੇ ਬੈਕਵਰਡ ਫਾਰਵਰਡ ਜਿਹੜੇ ਆ ਲਿੰਕ ਆ, ਇਹ ਕਿੱਦਾਂ ਇਹਨਾਂ ਨੇ ਇਹ ਮੰਗਾਇਆ ਵਾ ਤੇ ਕਿੱਥੇ ਪਹੁੰਚਣਾ ਸੀਗਾ, ਇਹ ਸਾਰਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਅਸੀਂ ਪਤਾ ਕਰਕੇ ਫਿਰ ਤੁਹਾਨੂੰ ਅਪਡੇਟ ਕਰਾਂਗੇ।
ਸਰ, ਜਿਹੜਾ ਪ੍ਰਦੀਪ ਆ, ਇਹਦੇ ਇਸ ਸਰਹੱਦੀ ਏਰੀਏ ਨਾਲ ਕੋਈ ਲਿੰਕ ਹੈਗੇ ਆ? ਪਹਿਲਾਂ ਵੀ ਲਾਉਂਦਾ ਸੀ? ਕਿੰਨੇ ਇਹਦੇ ਤੇ ਮਾਮਲੇ ਦਰਜ ਹੈ ਜੀ?
ਫਿਲਹਾਲ ਇਹਦੇ ਬਾਰੇ ਨਹੀਂ ਕੋਈ ਗੱਲ ਸਾਹਮਣੇ ਆਈ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਆ। ਉਹ ਅਸੀਂ ਆਪਣਾ ਪੜਤਾਲ ਰਿਕਾਰਡ ਕਰ ਰਹੇ ਹਾਂ ਤੇ ਇਹਦੇ ਵਿੱਚੋਂ ਜਦੋਂ ਇਹਨੂੰ ਕਾਬੂ ਕੀਤਾ ਵਾ ਤੇ ਇਹ ਗੱਡੀ ਸਮੇਤ ਜਿਹੜਾ ਵਾ ਇਹ ਇਲਾਕੇ ਦੇ ਵਿੱਚੋਂ ਖੇਪ ਲੈ ਕੇ ਜਾ ਰਿਹਾ ਸੀ।
ਜੀ ਜੀ ਤੇ ਸਰ, ਇਧਰੋਂ ਕੋਈ ਦੱਸਿਆ ਪੁੱਛਤਾਛ ਵੀ ਕਿਹਦੇ ਕੋਲ ਲੈ ਕੇ ਜਾ ਰਿਹਾ ਸੀ ਜਾਂ ਬਾਰਡਰ ਤੋਂ ਜਿਹੜੇ ਅੱਜ ਕੱਲ੍ਹ ਚੱਲ ਰਹੇ ਆ?
ਹਾਂਜੀ, ਇਹ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜੀ। ਇਹਨਾਂ ਕੋਲ ਅੱਜ ਬਰੀਕੀ ਦੇ ਨਾਲ ਜਿਹੜੀ ਆ ਇਹ ਪੁੱਛਗਿੱਛ ਕਰਕੇ ਕਿਸੇ ਨਤੀਜੇ ਤੇ ਪਹੁੰਚਾਂਗੇ।
ਸਵਿਫਟ ਕਾਰ ਇਹਦੀ ਆਪਣੀ ਆ ਕਿ ਜਾਂ ਕਿਸੇ ਦੀ ਹੈ ਜੀ ਉਹ?
ਇਹਦੀ ਜੋ ਇਹਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਇਹਦੀ ਸਿਸਟਰ ਦੀ ਆ, ਜਿਹੜੀ ਕਿ ਇਹਨਾਂ ਦੇ ਘਰ ਹੀ ਰਹਿ ਰਹੀ ਆ, ਉਹਦਾ ਕੋਈ ਡਿਸਪਿਊਟ ਸੀਗਾ। ਬਾਕੀ ਉਹ ਵੀ ਵੈਰੀਫਾਈ ਜਿਹੜਾ ਵਾ ਉਹ ਆਪਾਂ ਬਰੀਕੀ ਕਰਾਂਗੇ।
ਉਮਰ ਕਿੰਨੀ ਆ, ਕਿੱਤਾ ਕੀ ਸੀ ਇਹਦਾ ਜੀ?
ਹਾਂਜੀ।
ਸਰ, ਏਜ ਕਿੰਨੀ ਹੈ ਤੇ ਕਿੱਤਾ ਕੀ ਕੰਮ ਕੀ ਕਰਦਾ ਹੈ ਉਹਦਾ?
ਇਹ ਕੁਛ ਨਹੀਂ, ਅਜੇ ਵਿਹਲਾ ਹੀ ਆ, ਪੜ੍ਹ ਕੇ ਜਿਹੜਾ ਵਾ ਉਹ ਕੋਈ ਹੋਰ ਕੰਮ ਨਹੀਂ ਕਰਦਾ ਹੈ।
ਜੀ ਜੀ ਤਾਂ ਦੂਜਾ ਜਿਹੜਾ ਵਿਅਕਤੀ ਜਿਹਦੇ ਕੋਲ ਪਿਸਟਲ ਫੜਿਆ, ਉਹਦੀ ਬੈਕਗ੍ਰਾਉਂਡ ਕੀ ਹੈਗੀ ਆ ਜੀ?
ਉਹਨਾਂ ਦੇ ਖਿਲਾਫ ਵੀ ਅਜੇ ਫਿਲਹਾਲ ਸਾਡੇ ਕੋਲ ਕੋਈ ਮੁਕੱਦਮਾ ਪਹਿਲਾਂ ਦਰਜ ਜਿਹੜਾ ਵਾ ਉਹ ਨਹੀਂ ਪਾਇਆ ਗਿਆ। ਫਿਰ ਇਹਨਾਂ ਕਿ ਇਹਨਾਂ ਨੇ ਜਿਹੜਾ ਡਰੋਨ ਰਾਹੀਂ ਇਹਨਾਂ ਨੂੰ ਇਹ ਖੇਪ ਜਿਹੜੀ ਆ ਉਹ ਪਹੁੰਚੀ ਸੀਗੀ, ਜਿਹੜੀ ਇਹਨਾਂ ਦੋਵਾਂ ਜਣਿਆਂ ਨੇ ਆਪਣੀ ਜਿਹੜੀ ਆ ਉਹ ਰਿਸੀਵ ਕੀਤੀ ਸੀਗੀ, ਜਿਹੜੀ ਅਸੀਂ ਰਿਕਵਰ ਕੀਤੀ ਹੈ। ਇਹਨਾਂ ਦਾ ਰਿਮਾਂਡ ਅਸੀਂ ਲੈ ਲਿਆ ਅੱਜ ਜਿਹੜਾ ਹੈਗਾ, ਉਹ ਇਹਨਾਂ ਕੋਲ ਬਰੀਕੀ ਨਾਲ ਪੁੱਛਗਿੱਛ ਕਰਕੇ ਤੇ ਸਾਰੇ ਜਿਹੜਾ ਵਾ ਇਹਨਾਂ ਦੇ ਨੈਟਵਰਕ ਨੂੰ ਖੰਗਾਲਿਆ ਜਾਊਗਾ।
ਇਹ ਪਿਸਟਲ ਪਾਕਿਸਤਾਨੀ ਆ ਜਾਂ ਇੱਥੋਂ ਇੰਡੀਅਨ ਹੈ? ਕਿਹੜਾ ਪਿਸਟਲ ਹੈ?
ਨਹੀਂ ਜੀ, ਇਹ ਪਾਕਿਸਤਾਨੀ ਨੇ, ਗਲੌਕ ਆ, ਸੋਫਿਸਟੀਕੇਟਡ ਵੈਪਨ ਨੇ, 30 ਬੋਰ ਆ, ਜਗਾਨਾ ਆ, ਇਹ ਸਾਰੇ ਪਾਕਿਸਤਾਨ ਤੋਂ ਜਿਹੜੇ ਇਹਨਾਂ ਨੇ।
ਇਹ ਕਿਸੇ ਨੂੰ ਦੇਣਾ ਸੀ ਪਿਸਟਲ ਜਾਂ ਆਪਣੇ ਵਾਸਤੇ ਸੀ ਜਾਂ ਕੋਈ ਇਹਦਾ ਕੀ ਕਰਨਾ ਸੀ ਪਿਸਟਲ ਇਹਨੇ?
ਨਹੀਂ, ਜੋ ਮੁੱਢਲੀ ਪੁੱਛਗਿੱਛ ਦੇ ਵਿੱਚੋਂ ਗੱਲ ਸਾਹਮਣੇ ਆਈ, ਇਹਨਾਂ ਨੇ ਕਿਸੇ ਨੂੰ ਦੇਣੇ ਸੀਗੇ। ਉਹ ਅਜੇ ਇਹਨਾਂ ਨੇ ਕਿਹਨੂੰ ਦੇਣੇ ਸੀਗੇ, ਇਹ ਇਸ ਬਾਰੇ ਜਿਹੜਾ ਪਤਾ ਕਰਨਾ ਬਾਕੀ ਹੈ।